ਪਰ ਮਸਲਾ ਕੀ ਹੈ? ਅਗਲੇ ਤੁਹਾਡੀਆਂ ਰਸੋਈਆਂ ਤੱਕ ਪਹੁੰਚ ਕੇ ਵੀ ਜੇ ਥੋਤੋਂ ਨੂਣ ਹਲਦੀ ਵੀ ਨਹੀਂ ਨਾ ਲੈ ਹੋ ਰਹੀ, ਅਸੀਂ ਦਿੰਨੇ ਆ, ਸਾਡੇ ਮਗਰ ਤੁਰੋ ਤੁਸੀਂ। ਕਹਿੰਦੇ ਆ ਕਿ ਨਹੀਂ? ਮਕਾਨ ਬਣਾ ਕੇ ਦਿੰਨੇ ਆ, ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਦਿੰਨੇ ਆ। ਤੇ ਮੈਨੂੰ ਪੂਰੇ ਪੰਜਾਬ ਦਾ ਇੱਕ ਗੁਰਦੁਆਰਾ ਦਿਖਾ ਦਿਓ ਜਿਹਦੀ ਗੋਲਕ ਖੁੱਲ੍ਹਦੀ ਹੋਵੇ ਨਿਆਣਿਆਂ ਦੀ ਫੀਸ ਭਰਾਉਣ ਵਾਸਤੇ। ਇੱਕ ਦਿਖਾ ਦਿਓ ਮੈਨੂੰ ਪੂਰੇ ਪੰਜਾਬ ਦਾ। ਬਾਰਾਂ ਹਜ਼ਾਰ ਸੱਤ ਸੌ ਉਨੱਤੀ ਪਿੰਡ ਆ, ਸੈਂਤੀ ਅਠੱਤੀ ਹਜ਼ਾਰ ਗੁਰਦੁਆਰਾ ਪੰਜਾਬ 'ਚ। ਇੱਕ ਗੁਰਦੁਆਰਾ ਦਿਖਾਇਓ ਜੀ ਜਿਹਦੀ ਗੋਲਕ ਖੁੱਲ੍ਹਦੀ ਹੋਵੇ। ਚੌਧਰਾਂ ਪਿੱਛੇ ਮਰ ਮਰ ਜਾਂਦੇ ਹਾਂ ਅਸੀਂ ਗੁਰਦੁਆਰੇ ਦੇ ਗੱਲਿਆਂ ਦੀਆਂ ਚਾਬੀਆਂ ਪਿੱਛੇ, ਇੱਕ ਦੂਏ ਦੀ ਜਾਨ ਲੈਣ ਨੂੰ ਫਿਰਦੇ ਆ, ਪਰਚੇ ਚੱਲਦੇ ਨੇ ਇੱਕ ਦੂਏ ਤੇ, ਕੇਸ ਚੱਲ ਰਹੇ ਨੇ ਕਚਹਿਰੀਆਂ 'ਚ। ਇੱਕ ਗੁਰਦੁਆਰੇ ਦੀ ਗੋਲਕ ਖੁੱਲ੍ਹੀ ਹੋਵੇ ਕਿਸੇ ਗਰੀਬ ਸਿੱਖ ਦਾ ਇਲਾਜ ਕਰਾਉਣ ਵਾਸਤੇ, ਦੱਸਿਓ ਕਦੇ ਖੁੱਲ੍ਹੀ ਹੋਵੇ। ਖੱਟਿਆ ਕੀ ਅਸੀਂ, ਪ੍ਰਾਪਤੀ ਕੀ ਕੀਤੀ ਹੈ? ਸੌ ਚੋਂ ਪਝੱਤਰ ਨਿਆਣਿਆਂ ਦੇ ਕੇਸ ਮੁੰਨੇ ਹੋਏ ਆ ਸਿੱਖਾਂ ਦਿਆਂ ਦੇ। ਕਿਹੜੀ ਕਮੇਟੀ, ਕਿਹੜਾ ਤੁਹਾਡੇ ਕੋਲ ਸੰਸਥਾ ਕਿ ਤੁਹਾਡੇ ਗੁਰਦੁਆਰਿਆਂ 'ਚ ਆ ਕੇ ਰੋਜ਼ ਖੜੀ ਹੈ? ਆ ਮੇਰੇ ਕੋਲ ਸਵੇਰੇ ਇੱਕ ਸ਼੍ਰੋਮਣੀ ਕਮੇਟੀ ਦੇ ਪ੍ਰਚਾਰ ਵਾਸਤੇ ਆਏ ਸੱਜਣ, ਚੋਣਾਂ 'ਚ ਖੜਨਾ ਜੀ। ਮੈਂ ਕਿਹਾ ਜੰਮ ਜੰਮ ਖੜੋ ਭਾਈ, ਕੋਈ ਖੜੋ, ਸਾਨੂੰ ਕੋਈ ਮਤਲਬ ਨਹੀਂ, ਪਰ ਇਹ ਦੱਸੋ ਸਾਡੇ ਗੁਰਦੁਆਰੇ 'ਚ ਤੁਸੀਂ ਪ੍ਰਚਾਰ ਕਿੱਦਣ ਕਰਨ ਆਏ ਹੋ? ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਤੁਸੀਂ ਕੀ ਕੀਤਾ? ਮੇਰੇ ਪਿੰਡ 'ਚ ਕੌਣ ਆਇਆ? ਮੈਂ ਨਹੀਂ ਦੇਖਿਆ ਕਦੇ ਸਾਡੇ ਪਿੰਡ ਦੇ ਵਿੱਚ। ਤੁਹਾਡੇ ਪਿੰਡ 'ਚ ਆਇਆ ਕੋਈ? ਮੈਂ ਤਾਂ ਦੇਖਿਆ ਨਹੀਂ ਹੈ। ਮੈਂ ਕਿਹਾ ਖੜ ਜਾਓ, ਖੜੋ ਤੁਸੀਂ ਕਾਹਦੇ ਵਾਸਤੇ ਖੜਨ ਲੱਗੇ ਆ? ਕਿਹਨੂੰ ਬਚਾਇਆ ਤੁਸੀਂ? ਸਾਡੀ ਕੌਮ ਕਿੱਧਰ ਤੁਰ ਰਹੀ ਹੈ? ਹਰੇਕ ਕੌਮ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਤਤਪਰ ਹੋਈ ਪਈ ਹੈ, ਅਸੀਂ ਕਿੱਥੇ ਸੁੱਤੇ ਪਏ ਹਾਂ? ਅਰਬਾਂ ਰੁਪਈਆ ਸਾਡੇ ਗੋਲਕਾਂ 'ਚ ਚੜ੍ਹ ਰਿਹਾ ਸੀ, ਅਸੀਂ ਕਿੱਧਰ ਨੂੰ ਤੁਰ ਪਏ ਗੁਰਮੁਖੋ? ਮੇਰੇ ਪਿੰਡ ਵਿੱਚ, ਜੇ ਤੁਹਾਡੇ ਪਿੰਡ 'ਚ ਵੀਹ ਤੋਂ ਪੱਚੀ ਦੀ ਐਵਰੇਜ ਹੈ ਟੀਕੇ ਲਾਉਣ ਵਾਲਿਆਂ ਦੀ, ਸਿੱਖਾਂ ਦੇ ਨਿਆਣੇ ਮਰ ਰਹੇ ਆ ਤੇ ਅਸੀਂ ਅਸੀਂ ਸੁੱਤੇ ਪਏ ਆ ਚੁੱਪ ਕਰਕੇ। ਅਗਲੇ ਤੁਹਾਡੇ ਘਰਾਂ 'ਚ ਵੜ ਗਏ ਆ ਕੇ ਵੀਹ ਪੰਜਾਹ ਹਜ਼ਾਰ ਰੁਪਈਆ ਦਿੰਦੇ ਆ, ਤੁਹਾਡੇ ਨਾਲ ਜੋ ਅਗਲੇ ਨੂੰ ਆਪਣੇ ਨਾਲ ਜੋੜ ਲੈਂਦੇ ਆ ਤੇ ਮੁੜ ਕੇ ਉਹਨਾਂ ਦੇ ਬੱਚਿਆਂ ਦਾ ਫੀਸ ਤੱਕ ਦਾ ਖਰਚਾ ਭਰਾਉਂਦੇ ਨੇ। ਉਹ ਤੁਹਾਡੇ ਸਿੱਖ ਦਿਹਾੜੀਆਂ, ਮੈਂ ਤੁਹਾਨੂੰ ਖੇੜੀ 'ਚ ਕਿੰਨੇ ਸਿੱਖ ਦਿਖਾ ਦਿੰਦਾ ਦਿਹਾੜੀਆਂ ਕਰਦੇ, ਜਿਨ੍ਹਾਂ ਤੋਂ ਨਿਆਣੇ ਵੀ ਨਹੀਂ ਚੰਗੀ ਪੜ੍ਹਾਈ 'ਚ ਪੜ੍ਹਾ ਹੋ ਰਹੇ ਹੈਗੇ, ਨਿਆਣੇ ਵੀ ਨਹੀਂ ਪੜ੍ਹਾ ਹੋ ਰਹੇ ਵਿਚਾਰਿਆਂ ਤੋਂ।